Shiv Kumar Batalvi, ਜਿਸ ਨੇ ਛੋਟੀ ਉਮਰ ਵਿੱਚ ਰੱਜ ਕੇ ਸ਼ੋਹਰਤ ਕਮਾਈ, ਰੱਜ ਕੇ ਪੈਸਾ ਕਮਾਇਆ ਤੇ ਰੱਜ ਕੇ ਪੈਸਾ ਉਡਾਇਆ। Shiv, ਜਿਸ ਨੇ ਯਾਰਾਂ ਦੋਸਤਾਂ ਤੇ ਪਾਣੀ ਵਾਂਗੂ ਪੈਸਾ ਵਰਾਇਆ, ਪਰ ਆਖਰੀ ਦਿਨਾਂ 'ਚ ਉਹਨਾਂ ਯਾਰਾਂ ਨੂੰ ਹਾਕਾਂ ਮਾਰਦਾ ਮਰਿਆ। ਤੇ ਆਖਰੀ ਦਿਨਾਂ 'ਚ ਗਰੀਬੀ ਇਸ ਕਦਰ ਹੰਢਾਈ ਕਿ ਜਦੋਂ ਚੰਡੀਗੜ੍ਹੋਂ ਹਸਪਤਾਲੋਂ ਛੁੱਟੀ ਲੈ ਕੇ ਆਪਣੇ ਜੱਦੀ ਪੁਸ਼ਤੀ ਪਿੰਡ ਪਹੁੰਚਿਆ, ਉਹਦੇ ਕੋਲ ਸਿਰਫ ਚਾਲੀ ਰੁਪਏ ਸਨ। ਅੱਜ ਆਪਾਂ ਗੱਲ ਕਰਨੀ ਆ ਬਿਰਹੋ ਦੇ ਸੁਲਤਾਨ, ਜੋਬਨ ਰੁੱਤੇ ਮਰਨ ਵਾਲਾ ਸ਼ਾਇਰ shiv kumar batalvi ਬਾਰੇ। Shiv ਕੁਮਾਰ ਬਾਰੇ ਬਹੁਤ ਸਾਰੇ ਲੇਖਕਾਂ, ਕਵੀਆਂ, ਸ਼ਾਇਰਾਂ ਨੇ ਲਿਖਿਆ ਹੈ, ਚਾਹੇ ਉਹਦੇ ਸਮਕਾਲੀ ਹੋਣ ਤੇ ਚਾਹੇ ਅੱਜ ਦੇ ਹੋਣ। Shiv ਕੁਮਾਰ ਬਾਰੇ ਬਲਵੰਤ ਗਾਰਗੀ ਨੇ ਰੇਖਾ ਚਿੱਤਰ ਵੀ ਲਿਖਿਆ ਹੈ, ਜਿਸ ਵਿੱਚ ਗਾਰਗੀ shiv kumar batalvi ਨੂੰ ਕੌਡੀਆਂ ਵਾਲਾ ਸੱਪ ਲਿਖਦਾ ਹੈ। ਉਸ ਨੇ ਲਿਖਿਆ ਕਿ shiv kumar batalvi ਨਾਲ ਮੇਰਾ ਠੇਕਾ ਸੀ। ਜਦੋਂ ਮੈਂ ਚੰਡੀਗੜ੍ਹ ਤੋਂ ਦਿੱਲੀ ਆਪਣੀ ਕਾਰ ਵਿੱਚ ਜਾਂਦਾ ਸੀ ਤਾਂ ਉਸ ਨੂੰ ਨਾਲ ਚੱਲਣ ਲਈ ਆਖਦਾ। ਰਸਤੇ ਵਿੱਚ ਬੀਅਰ ਦੀਆਂ ਦੋ ਬੋਤਲਾਂ, ਭੁੰਨਿਆ ਹੋਇਆ ਮੁਰਗਾ ਤੇ ਤੀਹ ਰੁਪਏ ਨਗਦ। ਉਂਝ Shiv ਨੂੰ ਨਾ ਸ਼ਰਾਬ ਪਿਲਾਉਣ ਵਾਲਿਆਂ ਦਾ ਘਾਟਾ ਸੀ, ਨਾ ਹੀ ਮੁਰਗਾ ਖਵਾਉਣ ਵਾਲਿਆਂ ਦਾ। ਦਰਅਸਲ ਉਹਦੇ ਬਾਰੇ ਇਹ ਗੱਲ ਵੀ ਗਲਤ ਘੁੰਮੀ ਹੋਈ ਸੀ ਕਿ ਲੋਕ ਉਸ ਨੂੰ ਸ਼ਰਾਬ ਪਿਆਉਂਦੇ ਸਨ। ਗਾਰਗੀ ਲਿਖਦਾ ਹੈ ਕਿ ਜੇ shiv kumar batalvi ਕੋਲ ਜੇਬ ਵਿੱਚ ਇੱਕ ਹਜ਼ਾਰ ਰੁਪਈਆ ਵੀ ਹੁੰਦਾ ਤਾਂ ਉਹ ਦਿਨਾਂ ਵਿੱਚ ਹੀ ਦੋਸਤਾਂ ਨੂੰ ਸ਼ਰਾਬ ਪਿਆਉਣ ਤੇ ਖਵਾਉਣ ਤੇ ਖਰਚ ਦਿੰਦਾ। ਉਹ ਸ਼ਾਹੀ ਬੰਦਾ ਸੀ, ਉਸ ਵਿੱਚ ਆਪਣੇ ਆਪ ਨੂੰ ਉਜਾੜਨ ਦੀ ਬਹੁਤ ਸ਼ਕਤੀ ਸੀ। ਇੱਕ ਜਗ੍ਹਾ ਗਾਰਗੀ ਲਿਖਦਾ ਹੈ ਕਿ ਸਟੇਜ ਦੇ ਪਿਛਾੜੀ ਸ਼ਰਾਬ ਦੀ ਛਬੀਲ ਲੱਗੀ ਹੋਈ ਸੀ। Shiv ਨੂੰ ਤੇ ਮੈਨੂੰ ਦੇਖਣ ਸਾਰ ਦੋ ਤਿੰਨ ਕਰਮਚਾਰੀ ਅੱਗੇ ਵਧੇ, ਸਵਾਗਤੀ ਜੱਫੀਆਂ ਪਾਈਆਂ ਤੇ ਵਿਸਕੀ ਦੇ ਗਲਾਸ ਪੇਸ਼ ਕੀਤੇ। Shiv ਨੇ ਪੰਜ ਸੱਤ ਘੁੱਟਾਂ ਵਿੱਚ ਗਲਾਸ ਖਾਲੀ ਕਰ ਦਿੱਤਾ। Shiv ਕਵੀ ਦਰਬਾਰ ਪੁੱਜਾ ਤਾਂ ਸਾਰੇ ਹਾਲ ਵਿੱਚ ਲੂਹੜੀ ਦੌੜ ਗਈ। ਅੱਖਾਂ ਬੰਦ ਕਰਕੇ ਬਾਂਹ ਉਲਾਰ ਕੇ ਉਹਨੇ ਮਾਈਕ੍ਰੋਫੋਨ ਸਾਹਮਣੇ ਗੁਣਗੁਣਾਇਆ। ਨਸ਼ੀਲੇ ਧੀਮੇ ਸੁਰ ਲਰਜੇ ਤੇ ਲੋਕਾਂ ਦੇ ਦਿਲਾਂ ਦੀਆਂ ਤਰਬਾਂ ਨੂੰ ਕਿਸੇ ਨੇ ਮਿਜ਼ਰਾਬ ਨਾਲ ਛੇੜਿਆ। ਯਕਦਮ ਉਸ ਦੀ ਆਵਾਜ਼ ਟੀਪ ਦੇ ਸੁਰਾਂ ਉੱਤੇ ਗੂੰਜੀ। ਹਾਲ ਵਿੱਚ ਸਨਾਟਾ ਸੀ। ਕਿਸੇ ਕਿਸੇ ਵੇਲੇ ਹਲਕੀ ਜਿਹੀ ਆਹ ਨਿਕਲਦੀ, ਫਿਰ ਟੂਣੇਹਾਰੀ ਮੁਗਧਤਾ। ਨਜ਼ਮ ਖਤਮ ਹੋਈਆਂ ਤਾਂ ਕੁੜੀਆਂ ਨੇ ਹਾਕਾਂ ਮਾਰੀਆਂ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ। Shiv ਮੁਸਕਰਾਇਆ ਤੇ ਨਵਾਂ ਮੂਡ ਤਾਰੀ ਕਰਨ ਲਈ ਫਿਰ ਗੁਣਗੁਣਾਇਆ। ਜਦੋਂ ਉਸ ਨੇ ਉੱਚੀ ਹੇਕ ਲਾ ਕੇ ਗਾਇਆ, ਤਕਦੀਰ ਤਾਂ ਸਾਡੀ ਸੌਂਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ, ਨਾ ਝੰਗ ਛੁੱਟਿਆ ਨਾ ਕੰਨ ਪਾਟੇ, ਝੁੰਡ ਲੰਘ ਗਿਆ ਇੰਜ ਹੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ। ਹਾਲ ਵਿੱਚ ਬੈਠੇ ਲੋਕ ਤੜਫ ਉੱਠੇ। ਕਾਲਜ ਦੀਆਂ ਕੁੜੀਆਂ ਦੇ ਸੀਨੇ ਵਿੱਚ ਹੂਕ ਉੱਠੀ। ਉਹ ਹੀਰਾਂ ਦਾ ਰੂਪ ਸਨ। ਜਵਾਨਾਂ ਦੇ ਸੀਨੇ ਵਿੱਚ ਸੱਪਾਂ ਨੇ ਡੰਗ ਮਾਰੇ, ਕਿਉਂਕਿ ਉਹ ਸਾਰੇ ਅਜਿਹੇ ਰਾਂਝੇ ਸਨ ਜੋ ਕੰਨ ਨਹੀਂ ਪੜਵਾ ਸਕੇ। Shiv ਬਾਹਰ ਨਿਕਲਿਆ। ਉਸ ਨੇ ਇੱਕ ਕਰਮਚਾਰੀ ਨੂੰ ਆਖਿਆ, ਕੁੱਤਿਓ, ਵਿਸਕੀ ਸਿਰਫ ਆਉਣ ਲੱਗਿਆ ਹੀ ਪਿਆਉਣੀ ਸੀ, ਗਲਾਸ ਲਿਆਓ। shiv kumar batalvi ਉੱਤੇ ਬਲਵੀਰ ਸਿੰਘ ਮੋਮੀ ਦਾ ਲੇਖ Shiv ਤੇ ਮੈਂ ਛਪਿਆ ਸੀ। ਉਸ ਬਲਵੀਰ ਸਿੰਘ ਮੋਮੀ ਲਿਖਦੇ ਕਿ Shiv ਗਿਆਰਾਂ ਸਾਲਾਂ ਦਾ ਸੀ ਜਦੋਂ ਪਾਕਿਸਤਾਨ ਬਣਿਆ। ਉਹ ਸਿਆਲਕੋਟ ਦੇ ਪਿੰਡ ਲੋਟੀਆਂ ਤੋਂ ਉੱਜੜ ਕੇ ਬਟਾਲੇ ਆਇਆ। ਦਸ ਜਮਾਤਾਂ ਪੜ੍ਹ ਕੇ ਕਾਲਜ ਪੜ੍ਹਨ ਲੱਗਾ ਤਾਂ ਉਸ ਦੇ ਨਾਇਬ ਤਹਿਸੀਲਦਾਰ ਪਿਤਾ ਨੇ ਕਾਲਜੋਂ ਹਟਾ ਕੇ ਪਟਵਾਰੀ ਬਣਾ ਦਿੱਤਾ। ਉਸ ਦਾ ਇਸ਼ਕ ਬੇਜਨਾਥ ਦੇ ਮੇਲੇ ਤੇ ਮਿਲੀ ਕੁੜੀ ਮੀਨਾ ਨਾਲ ਹੋਇਆ, ਜੋ ਮਿਆਦੀ ਬੁਖਾਰ ਨਾਲ ਮਰ ਗਈ। ਉਹਦੀ ਯਾਦ ਵਿੱਚ ਕਵਿਤਾਵਾਂ ਲਿਖਦਾ ਉਹ ਸ਼ਾਇਰ ਬਣ ਗਿਆ। ਇੱਕ ਹੋਰ ਕੁੜੀ ਨਾਲ ਇਸ਼ਕ ਹੋਇਆ ਤਾਂ ਉਹ ਇੰਗਲੈਂਡ ਉਡਾਰੀ ਮਾਰ ਗਈ, ਜਿਸ ਨੂੰ ਉਸ ਨੇ ਇੱਕ ਸ਼ਿਕਰਾ ਯਾਰ ਬਣਾਇਆ ਕਿਹਾ। ਤੇ Shiv ਦਾ ਵਿਆਹ ਪੰਜ ਫਰਵਰੀ ਉੱਨੀ ਸੌ ਸਤਾਹਠ ਨੂੰ ਅਰੁਣਾ ਨਾਲ ਹੋਇਆ ਸੀ, ਜਿਸ ਦੀ ਕੁੱਖੋਂ ਧੀ ਪੂਜਾ ਤੇ ਪੁੱਤਰ ਮਿਹਰਬਾਨ ਪੈਦਾ ਹੋਏ। Shiv ਨੂੰ ਮੁਸ਼ਾਇਰੇ 'ਚ ਜੋ ਕੁਛ ਵੀ ਮਿਲਦਾ, ਜਿੰਨੇ ਵੀ ਪੈਸੇ ਮਿਲਦੇ, ਉਹ ਯਾਰਾਂ ਦੋਸਤਾਂ ਤੇ ਖਰਚ ਕਰ ਛੱਡਦਾ। ਅਕਸਰ ਖੁਦ ਨੂੰ ਲੱਟ-ਲੱਟ ਬਲਦਾ ਵੇਖਣਾ ਚਾਹੁੰਦਾ ਸੀ। ਹੌਲੀ-ਹੌਲੀ ਧੁਖਦੇ ਰਹਿਣ ਤੋਂ ਸਖਤ ਨਫ਼ਰਤ ਸੀ। ਇੰਗਲੈਂਡ ਚੱਲਿਆ ਤਾਂ ਯਾਰਾਂ ਨੇ ਮਖੌਲ ਕੀਤਾ, ਪੌਂਡਾਂ ਦੀ ਪੰਡ ਬੰਨ੍ਹ ਕੇ ਲਿਆਇਓ। ਉੱਥੇ ਚੱਤੇ ਪੈਰ ਸ਼ਰਾਬ ਪਿਆਈ ਗਏ, ਫੇਰ ਗੀਤ ਸੁਣੀ ਜਾਂਦੇ, ਸੁਣਦੇ, ਫਿਰ ਖੁਸ਼ ਹੋ ਕੇ ਹੋਰ ਜ਼ਿਆਦਾ ਪਿਆਉਂਦੇ। Shiv ਦਾ ਅੰਦਰ ਸੜਦਾ ਗਿਆ ਤੇ ਜਦੋਂ Shiv ਵਾਪਸ ਪਰਤਿਆ ਤਾਂ ਹੱਡੀਆਂ ਦੀ ਮੁੱਠ ਸੀ। ਚੰਡੀਗੜ੍ਹ ਹਸਪਤਾਲ ਭਰਤੀ ਕਰਵਾ ਦਿੱਤਾ। ਸੁੱਝ ਗਈ, ਹੁਣ ਬਹੁਤੇ ਦਿਨ ਨਹੀਂ ਸਨ ਬਚੇ। ਨਾਲ ਦੀ ਅਰੁਣਾ ਨੂੰ ਆਖਣ ਲੱਗਾ, ਮੈਨੂੰ ਪਿੰਡ ਲੈ ਚੱਲ। Shiv ਤੇ ਅਰੁਣਾ ਪਿੰਡ ਆ ਗਏ, ਬਟਾਲੇ। ਪੁੱਤ ਮਿਹਰਬਾਨ ਨੂੰ ਨਿੱਕੇ ਸਕੂਲ 'ਚ ਭਰਤੀ ਕਰਾ ਦਿੱਤਾ ਤੇ ਆਪ ਕੋਠੇ ਤੇ ਪਿਆ ਰਹਿੰਦਾ। ਕੋਠੇ ਤੋਂ ਹੀ ਸਕੂਲ ਦਿਸਦਾ ਸੀ, ਉਸੇ ਵੱਲ ਵੇਖ ਕੇ ਹੱਥ ਹਿਲਾਉਂਦਾ ਰਹਿੰਦਾ। ਬਟਾਲੇ ਦਾ ਕੋਈ ਵੀ ਲਾਲਾ ਪਤਾ ਕਰਨ ਨਾ ਬੌੜਿਆ। ਪਿਆਲੀ ਦੇ ਯਾਰ ਵੀ ਖੁੱਡਾਂ 'ਚ ਵੜ ਗਏ, ਕਿਧਰੇ ਮਰਿਆ ਸੱਪ ਗਲ ਹੀ ਨਾ ਪੈ ਜਾਵੇ। ਤੇ ਫੇਰ ਬਟਾਲੇ ਤੋਂ ਦੀਨਾ ਨਗਰ ਕੋਲ ਜੱਦੀ ਪੁਰਖੀ ਪਿੰਡ ਆ ਗਏ।
ਉਸ ਕੋਲ ਸਮੇਂ ਨਾਲ ਦੀ ਕੋਲ ਸਿਰਫ ਚਾਲੀ ਰੁਪਈਏ ਸਨ ਤੇ ਜਿਸ ਦਿਨ ਜਾਨ ਨਿਕਲਣੀ ਸੀ, Shiv ਆਖਣ ਲੱਗਾ ਕਿ ਕਿਸੇ ਹਕੀਮ ਦੀ ਕੋਈ ਪੁੜੀ ਬਚੀ ਹੈ ਤਾਂ ਲੈ ਆ, ਜਾਂਦੇ ਜਾਂਦੇ ਖਾ ਜਾਵਾਂ, ਨਹੀਂ ਤਾਂ ਆਖੂ ਮੇਰੀ ਨਹੀਂ ਸੀ ਖਾਧੀ ਤਾਂ ਹੀ ਮਰ ਗਿਆ। ਫੇਰ ਤੜਕੇ ਵਾਕਿਆ ਹੀ ਮੁੱਕ ਗਿਆ। ਸਦੀਵੀ ਈਰਖਾ ਕਰਦੇ ਕਿੰਨੇ ਸਾਰੇ ਸਮਕਾਲੀਨ ਖੁਸ਼ ਹੋ ਗਏ, ਚੰਗਾ ਹੋਇਆ ਵੇਲੇ ਸਿਰ ਨਿਬੜ ਗਿਆ। ਬਲਵੰਤ ਗਾਰਗੀ ਨੇ ਲਿਖਿਆ ਕਿ ਸ਼ਰਾਬ ਨਾਲ ਭੰਨੇ Shiv ਦੇ ਅੰਤਲੇ ਦਿਨ ਉਸਦੇ ਸਹੁਰੇ ਘਰ ਬੀਤੇ। ਉਸ ਨੂੰ ਰਾਤ ਨੂੰ ਨੀਂਦ ਨਾ ਆਉਂਦੀ। ਕਈ ਵਾਰ ਉਹ ਮੌਤ ਨੂੰ ਹਾਕਾਂ ਮਾਰਦਾ ਤੇ ਰੋਂਦਾ, ਮੈਂ ਕੱਲਾ ਹਾਂ ਲੋਕੋ, ਮੈਂ ਕੱਲਾ ਰਹਿ ਗਿਆ, ਕਿੱਥੇ ਨੇ ਮੇਰੇ ਯਾਰ? ਦੂਰ ਖੇਤਾਂ ਵਿੱਚ ਗਿੱਦੜ ਰੋਂਦੇ ਤੇ ਭਾਂ ਭਾਂ ਕਰਦੀ ਰਾਤ ਵਿੱਚ Shiv ਦੀਆਂ ਹਾਕਾਂ ਗਵਾਚ ਜਾਂਦੀਆਂ। shiv kumar batalvi ਬਾਰੇ ਹਰਪਾਲ ਸਿੰਘ ਪੰਨੂ ਵੀ ਲਿਖਦੇ ਨੇ। ਉਹ ਲਿਖਦੇ ਨੇ ਕਿ shiv kumar batalvi ਆਖਦਾ, ਜਦੋਂ ਕਦੇ ਵੀ ਆਪਣੇ ਸਾਹਮਣੇ ਕੋਈ ਖਾਲੀ ਪੰਨਾ ਪਿਆ ਵੇਖਦਾ ਤਾਂ ਘਬਰਾ ਜਾਇਆ ਕਰਦਾ। ਇੰਜ ਲੱਗਦਾ ਜਿੱਦਾਂ ਪੰਨੇ ਤੇ ਕੁਝ ਲਿਖਣ ਦੀ ਸਮਰੱਥਾ ਜਾਂਦੀ ਰਹੀ ਹੋਵੇ, ਹੁਣ ਕਦੇ ਵੀ ਕੁਝ ਲਿਖ ਨਹੀਂ ਪਾਵਾਂਗਾ। ਫੇਰ ਮਨ ਵਿੱਚ ਸਬੱਬੀ ਹੀ ਇੱਕ ਫੁਰਨਾ ਆਇਆ, ਮੈਂ ਜਦੋਂ ਵੀ ਕੋਈ ਖਾਲੀ ਪੰਨਾ ਵੇਖਦਾ, ਉਸੇ ਵੇਲੇ ਐਨ ਉੱਪਰ ਖੱਬੇ ਪਾਸੇ ਏਕ ਓੰਕਾਰ ਲਿਖ ਦਿਆ ਕਰਦਾ। ਉਸੇ ਵੇਲੇ ਮਨ ਦੀ ਘਬਰਾਹਟ ਜਾਂਦੀ ਰਹਿੰਦੀ ਤੇ ਮੈਂ ਚੜ੍ਹਦੀ ਕਲਾ ਵਿੱਚ ਆ ਜਾਂਦਾ। ਤਾਂ ਇਹ ਸੀ ਬਿਰਹੋ ਦੇ ਸੁਲਤਾਨ shiv kumar batalvi ਦੇ ਬਾਰੇ ਕੁਝ ਗੱਲਾਂ ਬਾਤਾਂ। shiv kumar batalvi ਜਿਹਨੇ ਰੱਜ ਕੇ ਯਾਰੀਆਂ ਦੋਸਤੀਆਂ ਕਮਾਈਆਂ, ਦੁਸ਼ਮਣੀਆਂ ਵੀ ਕਮਾਈਆਂ, ਪਰ ਜਾਂਦਾ ਵੇਲਾ ਆਪਣੇ ਯਾਰਾਂ ਦੋਸਤਾਂ ਨੂੰ ਹਾਕਾਂ ਮਾਰਦਾ ਮਰਿਆ। Shiv ਪੰਜਾਬ ਦੀ ਆਬੋ ਹਵਾ 'ਚ ਅਮਰ ਹੈ, Shiv ਪੰਜਾਬ ਦੀ ਮਿੱਟੀ ਵਿੱਚ ਅਮਰ ਹੈ ਤੇ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਪੰਜਾਬ, ਪੰਜਾਬੀ, ਪੰਜਾਬੀਅਤ ਕਾਇਮ ਹੈ, ਉਦੋਂ ਤੱਕ Shiv ਨੂੰ ਯਾਦ ਕੀਤਾ ਜਾਂਦਾ ਰਹੇਗਾ ਤੇ ਹਵਾਵਾਂ 'ਚ ਉਸ ਦੇ ਬੋਲ ਗੂੰਜਦੇ ਰਹਿਣਗੇ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ।